ਪੈਟਰੋਲ ਪੰਪ ਦੇ ਉੱਤੇ ਆ ਵੇਖੋ ਕਿਵੇਂ ਹੰਗਾਮਾ ਹੋ ਗਿਆ ਹੈ, ਜਿੱਥੇ ਕਾਫੀ ਜ਼ਿਆਦਾ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਸ਼ਰੇਆਮ ਲੁੱਟਾਂ ਖੋਹਾਂ ਤਾਂ ਇਸ ਕਦਰ ਵੱਧ ਚੁੱਕੀਆਂ ਨੇ। ਪੈਟਰੋਲ ਪੰਪ ਤੇ ਗੱਡੀ ਦੇ ਵਿੱਚ ਤੇਲ ਪਵਾਉਣ ਆਏ ਆ ਬੰਦੇ, ਉਸ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਤੁਸੀਂ ਆਪ ਹੀ ਵੇਖ ਲਓ ਕਿਵੇਂ ਉੱਥੇ ਇਸ ਸ਼ਖਸ ਨੂੰ ਲੁੱਟ ਲਿਆ ਜਾਂਦਾ ਹੈ ਸ਼ਰੇਆਮ ਤੇ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਡੇਰਾਬੱਸੀ ਦੇ ਵਿੱਚ ਵੱਡਾ ਕਾਂਡ ਹੋਇਆ ਹੈ, ਪੰਪ ਤੇ ਬੰਦਾ ਫੜ ਲਿਆ ਗਿਆ ਤੇ ਮੌਕੇ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਗਈਆਂ ਨੇ, ਜਿੱਥੇ ਕੁਝ ਹੋਰ ਲੋਕ ਵੀ ਪਹੁੰਚ ਜਾਂਦੇ ਨੇ ਤੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ।
ਬਹੁਤ ਥੱਕ ਜਾਂਦਾ ਨਹੀਂ।
ਪੈਟਰੋਲ ਪੰਪ ਦੇ ਉੱਤੇ ਆ ਵੇਖੋ ਕਿਵੇਂ ਹੰਗਾਮਾ ਹੋ ਗਿਆ ਹੈ, ਜਿੱਥੇ ਕਾਫੀ ਜ਼ਿਆਦਾ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਸ਼ਰੇਆਮ ਲੁੱਟਾਂ ਖੋਹਾਂ ਤਾਂ ਇਸ ਕਦਰ ਵੱਧ ਚੁੱਕੀਆਂ ਨੇ। ਪੈਟਰੋਲ ਪੰਪ ਤੇ ਗੱਡੀ ਦੇ ਵਿੱਚ ਤੇਲ ਪਵਾਉਣ ਆਏ ਆ ਬੰਦੇ, ਉਸ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਤੁਸੀਂ ਆਪ ਹੀ ਵੇਖ ਲਓ ਕਿਵੇਂ ਉੱਥੇ ਇਸ ਸ਼ਖਸ ਨੂੰ ਲੁੱਟ ਲਿਆ ਜਾਂਦਾ ਹੈ ਸ਼ਰੇਆਮ ਤੇ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਡੇਰਾਬੱਸੀ ਦੇ ਵਿੱਚ ਵੱਡਾ ਕਾਂਡ ਹੋਇਆ ਹੈ, ਪੰਪ ਤੇ ਬੰਦਾ ਫੜ ਲਿਆ ਗਿਆ ਤੇ ਮੌਕੇ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਗਈਆਂ ਨੇ, ਜਿੱਥੇ ਕੁਝ ਹੋਰ ਲੋਕ ਵੀ ਪਹੁੰਚ ਜਾਂਦੇ ਨੇ ਤੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ।
ਬਹੁਤ ਥੱਕ ਜਾਂਦਾ ਨਹੀਂ।
ਪੈਟਰੋਲ ਪੰਪ ਦੇ ਉੱਤੇ ਆ ਵੇਖੋ ਕਿਵੇਂ ਹੰਗਾਮਾ ਹੋ ਗਿਆ ਹੈ, ਜਿੱਥੇ ਕਾਫੀ ਜ਼ਿਆਦਾ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਸ਼ਰੇਆਮ ਲੁੱਟਾਂ ਖੋਹਾਂ ਤਾਂ ਇਸ ਕਦਰ ਵੱਧ ਚੁੱਕਿਆ ਨੇ। ਪੈਟਰੋਲ ਪੰਪ ਤੇ ਗੱਡੀ ਦੇ ਵਿੱਚ ਤੇਲ ਪਵਾਉਣ ਆਏ ਆ ਬੰਦੇ, ਉਸ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਤੁਸੀਂ ਆਪ ਹੀ ਵੇਖ ਲਓ ਕਿਵੇਂ ਉੱਥੇ ਇਸ ਸ਼ਖਸ ਨੂੰ ਲੁੱਟ ਲਿਆ ਜਾਂਦਾ ਸ਼ਰੇਆਮ ਤੇ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਡੇਰਾਬੱਸੀ ਦੇ ਵਿੱਚ ਵੱਡਾ ਕਾਂਡ ਹੋਇਆ ਹੈ, ਪੰਪ ਤੇ ਬੰਦਾ ਫੜ ਲਿਆ ਗਿਆ ਤੇ ਮੌਕੇ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਗਈਆਂ ਨੇ, ਜਿੱਥੇ ਕੁਝ ਹੋਰ ਲੋਕ ਵੀ ਪਹੁੰਚ ਜਾਂਦੇ ਨੇ ਤੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ।
ਉਹ ਥੱਕ ਗਿਆ ਤਾਂ ਨਹੀਂ।
ਪੈਟਰੋਲ ਪੰਪ ਦੇ ਉੱਤੇ ਆ ਵੇਖੋ ਕਿਵੇਂ ਹੰਗਾਮਾ ਹੋ ਗਿਆ ਹੈ, ਜਿੱਥੇ ਕਾਫੀ ਜ਼ਿਆਦਾ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਸ਼ਰੇਆਮ ਲੁੱਟਾਂ ਖੋਹਾਂ ਤਾਂ ਇਸ ਕਦਰ ਵੱਧ ਚੁੱਕਿਆ ਨੇ। ਪੈਟਰੋਲ ਪੰਪ ਤੇ ਗੱਡੀ ਦੇ ਵਿੱਚ ਤੇਲ ਪਵਾਉਣ ਆਏ ਆ ਬੰਦੇ, ਉਸ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਤੁਸੀਂ ਆਪ ਹੀ ਵੇਖ ਲਓ ਕਿਵੇਂ ਉੱਥੇ ਇਸ ਸ਼ਖਸ ਨੂੰ ਲੁੱਟ ਲਿਆ ਜਾਂਦਾ ਸ਼ਰੇਆਮ ਤੇ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਡੇਰਾਬੱਸੀ ਦੇ ਵਿੱਚ ਵੱਡਾ ਕਾਂਡ ਹੋਇਆ ਹੈ, ਪੰਪ ਤੇ ਬੰਦਾ ਫੜ ਲਿਆ ਗਿਆ ਤੇ ਮੌਕੇ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਗਈਆਂ ਨੇ, ਜਿੱਥੇ ਕੁਝ ਹੋਰ ਲੋਕ ਵੀ ਪਹੁੰਚ ਜਾਂਦੇ ਨੇ ਤੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ।
ਉਹ ਥੱਕ ਗਿਆ ਤਾਂ ਨਹੀਂ।
ਪੈਟਰੋਲ ਪੰਪ ਦੇ ਉੱਤੇ ਆ ਵੇਖੋ ਕਿਵੇਂ ਹੰਗਾਮਾ ਹੋ ਗਿਆ ਹੈ, ਜਿੱਥੇ ਕਾਫੀ ਜ਼ਿਆਦਾ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਸ਼ਰੇਆਮ ਲੁੱਟਾਂ ਖੋਹਾਂ ਤਾਂ ਇਸ ਕਦਰ ਵੱਧ ਚੁੱਕਿਆ ਨੇ। ਪੈਟਰੋਲ ਪੰਪ ਤੇ ਗੱਡੀ ਦੇ ਵਿੱਚ ਤੇਲ ਪਵਾਉਣ ਆਏ ਆ ਬੰਦੇ, ਉਸ ਤੋਂ ਬਾਅਦ ਸੀਸੀਟੀਵੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਤੁਸੀਂ ਆਪ ਹੀ ਵੇਖ ਲਓ ਕਿਵੇਂ ਉੱਥੇ ਇਸ ਸ਼ਖਸ ਨੂੰ ਲੁੱਟ ਲਿਆ ਜਾਂਦਾ ਹੈ ਸ਼ਰੇਆਮ ਤੇ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆ ਜਾਂਦੀਆਂ ਨੇ। ਡੇਰਾਬੱਸੀ ਦੇ ਵਿੱਚ ਵੱਡਾ ਕਾਂਡ ਹੋਇਆ ਹੈ, ਪੰਪ ਤੇ ਬੰਦਾ ਫੜ ਲਿਆ ਗਿਆ ਤੇ ਮੌਕੇ ਦੀਆਂ ਤਸਵੀਰਾਂ ਵਾਇਰਲ ਕੀਤੀਆਂ ਗਈਆਂ ਨੇ, ਜਿੱਥੇ ਕੁਝ ਹੋਰ ਲੋਕ ਵੀ ਪਹੁੰਚ ਜਾਂਦੇ ਨੇ ਤੇ ਕਾਫੀ ਜ਼ਿਆਦਾ ਹੰਗਾਮਾ ਹੋ ਜਾਂਦਾ ਹੈ।
ਉਹ ਸਾਡੀ ਤਾਣੀ।